ਦਿੜਬੇ ਵਾਲਾ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਂ।
ਆ ਕੀ ਹੋ ਗਿਆ?
ਆ ਬਿੱਲਾ ਕੀ ਹੋ ਗਿਆ?
ਹੋਰ ਤੋਂ ਵੱਧ ਕੇ ਹੋ ਗਈ ਹੈ, ਆ ਬੱਲੇ ਬੱਲੇ ਹੋ ਗਈ ਹੈ ਮਿੱਤਰੋ। ਆ ਕੌਣ? ਇਹ ਅਰਸ਼, ਇਹ ਲੋਹਗੜ੍ਹ ਵਾਲਾ।
ਇਹ ਜੱਸਾ ਦਿੜਬੇ ਵਾਲਾ, ਜੱਸਾ ਦਿੜਬੇ ਵਾਲਾ ਕਿ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ। ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਆਓ ਵਾਹ ਓਏ ਜੱਸਿਆ ਦਿੜਬੇ ਵਾਲਿਆ, ਵਾਹ ਓਏ ਜੱਸਿਆ।
ਐਨੇ ਜਿਵੇਂ ਕਹਿੰਦੇ ਆ, ਐਨੇ ਮੁੰਡੇ ਨੇ ਵੀ ਯੂਰਪ ਦੇ ਕੱਪਾਂ ਦਾ ਠੇਕਾ ਹੀ ਮਾਰਿਆ ਹੈ, ਐਨੇ ਵੀ ਯੂਰਪ ਦੇ ਕੱਪਾਂ ਦਾ ਠੇਕਾ ਹੀ ਮਾਰਿਆ ਹੈ। ਇਹ ਵੀ 8 ਕੱਪਾਂ ਦਾ ਬੈਸਟ ਹੈ। ਉਹ ਬੱਲੇ ਬੱਲੇ ਕਰਾ ਗਿਆ। ਰਵੀ ਦੇ ਨਾਲ ਮੁਕਾਬਲਾ ਸਖਤ। ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ।
ਆਓ ਨੱਚ ਗਿਆ।
1000 ਅਗਲੀ ਕਬੱਡੀ ਤੇ ਲੱਗਣਾ ਹੈ, 1000 ਅਗਲੀ ਕਬੱਡੀ ਤੇ ਲੱਗਣਾ ਹੈ। ਅੱਜ ਤੇ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ। ਉਹ ਬੱਲੇ ਬੱਲੇ ਹੋ ਰਹੀ ਹੈ। ਧਮਕ ਜਲੰਧਰ ਪੈਣ ਵਾਲੀ ਗੱਲ, ਦਿਓਣ ਦੀ ਧਰਤੀ ਸੁਪਰ ਫਾਈਨਲ ਮੁਕਾਬਲਾ 3.75 ਲੱਖ ਦਾ। ਗੁਰਮੀਤ ਯੂਕੇ, ਹਰਪ੍ਰੀਤ ਯੂਕੇ, ਬੱਲ ਪਰਿਵਾਰ ਦਾ ਬਾਈ ਸੁਖਜੀਤ ਹੋਰੀ, ਨਾਲ ਰਾਜਦੀਪ ਵਰਗੇ ਸਾਡੇ ਭਰਾ, ਜਿੰਨੇ ਵੀ ਵੀਰ ਸਾਡੇ ਅੱਜ ਦੇ ਕਬੱਡੀ ਕੱਪ ਦੇ ਉੱਤੇ ਜਿਨ੍ਹਾਂ ਜਿਨ੍ਹਾਂ ਨੇ ਯੋਗਦਾਨ ਅਦਾ ਕੀਤੇ, ਸਾਰਿਆਂ ਦਾ ਦਿਲੋਂ ਧੰਨਵਾਦ। ਆ ਕੌਣ ਕਬੱਡੀ ਪਾ ਰਿਹਾ?
ਲਓ ਇਹ ਹੋ ਸਲੀਨਾ ਵਾਲਾ, ਸਲੀਨਾ ਵਾਲਾ। ਆਓ ਦੇਖ ਰਿਹਾ 11.5 ਤੇ 8, 11.5 ਤੇ 8। ਆਓ ਇਸ ਵੇਲੇ ਸਲੀਨਾ ਵਾਲਾ, ਸਲੀਨਾ ਵਾਲਾ ਕਹਿੰਦੇ ਨੌਜਵਾਨ ਭੱਜਿਆ ਆਉਂਦਾ, ਆਓ ਭੱਜਿਆ ਆਉਂਦਾ ਬੰਨੀ ਸਮਾਣੇ ਵਾਲਾ ਕਿ ਫੜਦਾ ਨਾ ਬਾਂਹ ਕੋਈ ਔਖੇ ਵੇਲੇ ਕਿਸੇ ਦੀ, ਉਸਤਾਦਾਂ ਨੂੰ ਹੀ ਚੇਲੇ ਫਿਰਦੇ ਨੇ ਚਾਰਦੇ, ਪੈਸੇ ਅੱਗੇ ਕੋਈ ਕਮੀਆਂ ਨਾ ਵੇਖਦਾ, ਮਾੜੇ ਨੂੰ ਤੇ ਧੱਕੇ ਇੱਥੇ ਸਾਰੇ ਲੋਕੀ ਮਾਰਦੇ, ਮਾੜੇ ਨੂੰ ਤੇ ਧੱਕੇ ਲੋਕੀ ਸਾਰੇ ਇੱਥੇ ਮਾਰਦੇ। ਲਓ ਅਗਲੀ ਰੇਡ ਕਹਿੰਦੇ ਮੇਰੇ ਵੀਰੋ ਰੇਸ਼ਮ ਸਲੀਨਾ ਵਾਲਾ ਆ ਗਿਆ। ਲੈ ਵੀ ਜਸਵਿੰਦਰ ਕਰਦੇ ਜ਼ਿਕਰ।
ਲੱਖੇ ਨੇ ਕਿਹਾ ਮਾੜੇ ਨੂੰ ਧੱਕੇ ਤੇ ਸਾਰੇ ਲੋਕੀ ਮਾਰਦੇ। ਤਸੱਲੀਆਂ ਕਰਾਤੀਆਂ ਪਤੰਦਰਾ, ਇਹ ਮਾੜਾ ਕਿਹੜੇ ਪਾਸੋਂ ਕਹਿ ਲਈਏ? ਅੱਜ ਤੇ ਕਹਿੰਦੇ ਅੱਜ ਤੇ ਆਤੀ ਹੋਈ ਪਈ ਐ ਬਰਾੜਾ, ਅੱਜ ਤੇ ਸਿਰਾ ਹੀ ਹੋਇਆ ਪਿਆ, ਅੱਜ ਤੇ ਕਹਿੰਦੇ ਸਿਰਾ ਹੀ ਹੋਇਆ ਪਿਆ। ਸੁਪਰ ਫਾਈਨਲ ਮੁਕਾਬਲਾ ਦਿਓਣ ਦੀ ਧਰਤੀ ਐ। ਇਹ ਸਲੀਨੇ ਵਾਲਾ, ਆਓ ਸਲੀਨੇ ਵਾਲਾ ਅੱਜ ਕਹਿੰਦੇ ਨਾਥਿਆਣੇ ਦੇ ਟੀਮ ਦੇ ਲਈ ਖੇਡਦਾ ਹੈ। ਉਹ ਬੱਲੇ ਬੱਲੇ ਕਰਾ ਕੇ ਮੁੜਿਆ। ਇਹ ਕਹਿੰਦੇ ਪੁਆਇੰਟ ਅੱਜ ਧਾਵੀ ਦੇ ਖਾਤੇ 1000 ਰੁਪਇਆ ਕਹਿੰਦੇ ਬੱਬੂ ਯੂਕੇ ਵੱਲੋਂ ਲੱਗਿਆ। ਫਿਰ 1000 ਰੁਪਇਆ ਆਹ ਕਬੱਡੀ ਦੇ ਉੱਤੇ ਲੱਗਿਆ। ਜੇ ਕਹਿੰਦੇ ਜਾਫੀਆਂ ਨੇ ਜੱਫਾ ਲਾ ਦਿੱਤਾ ਉਹਦਾ ਤੇ ਨਹੀਂ ਤੇ ਰੇਡਰ ਦੇ ਖਾਤੇ ਪੈ ਜਾਣਾ ਹੈ। ਕਬੱਡੀ ਰਵੀ ਦੀ, ਉਹ ਬੱਲੇ ਬੱਲੇ ਕਰਾਉਣ ਦਾ ਦਮ ਉਧਰ ਅੰਮ੍ਰਿਤ, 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 ਪਰ ਪੁਆਇੰਟ ਜਿਹੜਾ ਧਾਵੀ ਦੇ ਖਾਤੇ 1000।
ਲਓ 1000, 1000 ਹੈ।
ਦਿਓਣ ਵਾਲਿਓ, ਦੱਸਿਓ ਕੈਰਮ ਵਾਲੇ ਦੀ ਖੇਡ ਕਿੱਦਾਂ ਲੱਗੀ? ਆਓ ਮੁੰਡੇ ਦੇ ਹੌਸਲੇ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਆਓ ਕਹਿੰਦੇ ਰਵੀ ਅੱਜ ਛਾਇਆ ਹੋਇਆ ਹੈ, ਰਵੀ ਅੱਜ ਛਾਇਆ ਹੋਇਆ ਹੈ। ਲੋਹਗੜ੍ਹ ਅਰਸ਼ ਆ ਗਿਆ ਮੇਰੇ ਵੀਰੋ, ਜ਼ਿਲ੍ਹੇ ਬਠਿੰਡੇ ਦਾ ਨਾਥਿਆਣਾ ਪਿੰਡ ਹੈ। ਆਓ ਟੌਪ ਦਾ ਮੈਚ ਮੇਰੇ ਵੀਰੋ ਚੱਲ ਰਿਹਾ ਕਿ ਖੱਚਰਾਂ ਤੇ ਸੱਟੇ ਨਹੀਂ ਉਹ ਲੱਗਦੇ ਹੁੰਦੇ ਜੀ, ਘੋੜਿਆਂ ਤੇ ਦੌਲਤਾਂ ਲਗਾਈਆਂ ਜਾਂਦੀਆਂ। ਮਾਣ ਨਹੀਂ ਕਰੀਦਾ ਵੱਡੇ ਵੱਡੇ ਹੋਣ ਦਾ, ਪੀਂਘਾਂ ਨਹੀਂ ਖੰਜੂਰਾਂ ਉੱਤੇ ਪਾਈਆਂ ਜਾਂਦੀਆਂ।
ਲੈ ਵੀ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਆ, ਲੋਹਗੜ੍ਹ ਵਾਲੇ ਅਰਸ਼ ਦੇ ਖਾਤੇ, ਦਿਆਲਪੁਰੇ ਦੇ ਦੇਵ ਨੇ। ਮੌਕੇ ਦੇ ਉੱਤੇ ਜਿਵੇਂ ਗੱਲਾਂ ਹੋਣਗੀਆਂ, ਗੱਲਾਂ ਟਿਕਾਣੇ ਲੱਗਣਗੀਆਂ। ਆ ਰਵੀ ਆ ਗਿਆ ਕੈਰਮ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ। ਹਰਿਆਣੇ ਦੀ ਧਰਤੀ ਆ, ਉਹ ਬੱਲੇ ਬੱਲੇ ਕਰਾਉਣ ਦਾ ਦਮ ਰੱਖਿਆ। ਉਹ ਨਾਥਿਆਣਾ, ਨਾਥਿਆਣਾ ਅੰਮ੍ਰਿਤ, ਗੁੱਟ ਫੜ ਕੇ ਹਿੱਕ ਦੇ ਨਾਲ ਲਾਉਣ ਦੀ ਗੱਲ। ਉਹ ਬੱਲੇ ਬੱਲੇ ਬੱਲੇ, ਅੱਜ ਤੇ ਆਓ ਚੀਕਾਂ ਨਿਕਲਦੀ ਐ, ਅੱਜ ਤੇ ਕਹਿੰਦੇ ਆਓ ਲਾਟਾਂ ਹੀ ਨਿਕਲਦੀ ਐ ਬੱਸ ਦੇ ਟਰਾਲੇ ਦਾ। ਉਹ ਜਦੋਂ ਰੋਡ ਦੇ ਉੱਤੇ ਭੱਜੇ ਜਾਂਦੇ ਦਾ ਬ੍ਰੇਕ ਵੱਜ ਜੇ, ਉਦੋਂ ਟਾਇਰਾਂ ਦੇ ਵਿੱਚੋਂ ਅੱਗ ਅੱਗ ਨਿਕਲੂ।
ਲਓ, ਇਸ ਵੇਲੇ ਮੈਚ ਸਮਾਪਤ ਹੈ। ਦਿੜਬਾ ਮੰਡੀ ਫਸਟ, ਨਾਥਿਆਣਾ ਸੈਕੰਡ।